ਆ ਗਿਆ ਸੀ ਗ੍ਰੀਟ ਜੋ ਸਾਡਾ ਮੱਤੋਂ ਦਾ ਨੌਜਵਾਨ ਸੀ ਕਿਸਾਨ ਸੌ ਕਰਨ 20 ਸਾਲ ਦਾ ਬੱਚਾ ਅੱਜ ਉਹਦੀ ਹਮਰਸ਼ਿਆ ਸੰਘੇੜਨ ਜਿਹੜਾ ਕਿ ਅੱਜ ਸਾਡੇ ਫੋਰਸ ਨੇ ਲਾਖੀ ਚਾਰਜ ਕੀਤਾ ਤੇ ਉਹਨਾਂ ਨੂੰ ਹੱਤਿਆਚਾਰ ਕਰਕੇ ਸਿੱਧੀ ਗੋਲੀ ਪਿੱਛੇ ਦੇ वार ਕੀਤਾ ਜਿਉਂ ਸਾਹ ਸਾਹਮਣੇ ਲਲਕਾਰ ਕੇ ਆਉਂਦੇ ਤਾਂ ਸਾਡੇ ਕਿਸਾਨ ਵੀ ਕੁਛ ਮੜਾ ਮੋਟਾ ਮਜ਼ਬੂਤ ਹੁੰਦੇ ਤਾਂ ਵੀਰਾ ਦੱਸੋ ਸਾਨੂੰ ਸਾਡੇ ਕਿਸਾਨਾਂ ਦੀ ਕਸੂਰ ਕੀ ਹੈ ਭਰਾ ਮੇਰਾ ਸੋਡੇ ਵਰਗੇ ਜਿਹੜੇ ਤੁਸੀਂ ਬਣਿਆ ਹੋ ਨਾ ਅੱਡੀ ਸਾਨੂੰ ਵੋਟਾਂ ਵਾਕੇ ਦਿੱਤਾ ਹੈ ਤੁਸੀਂ ਵੋਟਾਂ ਇਹਨਾਂ ਕਿਸਾਨਾਂ ਨੇ ਇਹ ਨਾ ਮਤਾਵਾ ਪਹਿਣਾ ਨਹੀਂ ਪਈਆਂ ਨੇ ਵੋਟਾਂ ਸਮਝੀ ਤਾਂ ਹੀ ਸਮਝਿਆ ਮੈਂ ਇਹ ਬਣਾਇਆ ਦਵਾ ਦੇ ਲੋ ਦਵਾ ਦੇ ਲੋ ਦਵਾ ਦੇ ਲੋ ਅੱਜ ਅੰਡੇ ਮੈਂ ਕਰੀਂ ਟੱਕਰ ਉਹਨੇ ਦਵਾ ਦੇ ਦੋ ਨਹੀਂ ਜਵਾਬ ਤਾਂ ਕਰੋ ਇਹ ਦਵਾ ਇਹ ਜਵਾਬ ਤਾਂ ਦਵਾ ਦੇ ਦੋ ਪੂਰੀ ਕਾਟੀ ਜੀ ਜਵਾਬ ਦੇ ਦੋ ਨਹੀਂ ਜਵਾਬ ਮੈਨਾਂ ਹੋ ਗਿਆ ਜਰੂਰੀ ਜਵਾਬ ਦੇ ਦੋ ਫੱਕਰਾਂ ਦੇ ਗੋਲੀ ਬੱਜੀ ਕੋ ਜਵਾਬ ਦੇ ਕੋਈ ਜਵਾਬ ਦੇਓ ਲੈ ਲੜੀ ਜਾਂਚ ਕਰਦੇ ਹੋ ਵੀ ਮਾਪੇ ਭੈਣਾਂ ਭਾਜਦੇ ਨਹੀਂ ਜੀ ਉਹ ਕਰਦਾ ਨਹੀਂ ਕਰਉਂ ਨਹੀਂ ਕਰਉਂ ਕਰਨਾ ਨਹੀਂ ਕਰਉਂ ਜੀ ਕਰਉਂ ਜੀ ਕਰਉਂ ਸ਼ੀਰਾ ਗੁੱਸਾ ਵੀ ਜੈ ਜੈ ਮੈਂ ਕਦੋਂ ਕਹਿਣਾ ਪਰ ਤੁਹਾਡੀ ਮੈਂ ਮਗਾਨਾ ਤਾਂ ਟੋਟਾ ਛਾਹਨਾ ਦੇ ਕੋ ਤੱਕ ਨਹੀਂ ਆਇਆ ਮੈਂ ਨਹੀਂ ਮੈਂ ਜਿੱਤੇ ਹੁੰਦੇ ਮੈਂ ਮਾਤਾ ਆਪ ਦਾ ਮੈਂ ਵੀ ਹਾਂ ਮੈਂ ਹਰੀਆਂ ਸਬਜ਼ੀਆਂ ਦੀ ਕੰਨੀਆਂ ਰਸਲਾ ਅਗਾਹ ਬਹੁਤ ਉਸਤਾਨ ਠੀਕ ਹੈ ਆਰਗੇਨਿਕ ਫੀਡ ਚਲਦਾ ਰਹੀਆ ਕਿ ਮੈਂ ਕੋਟਾ ਪਿੰਡ ਆਲੂਆ ਦੇ ਵਿੱਚ ਮੇਂ ਹੋਰ ਸੀ ਤੇ ਮੇਰੀ ਪਿੰਡ ਦੇ ਵਿੱਚ ਮੇਰੀ ਨਖਰੀ ਬਹੁਤ ਚੰਗੀਆਂ ਲੰਘੀ ਪੀਆਂ ਦੀ ਬਹੁਤ ਜਿਆਦਾ ਬਸਾਲਾ ਨਾ ਬਗੀ ਬੰਦਾਰਾ ਹੁਣ ਜਿਹੀ ਗੱਲ ਹੈ ਕਿ ਮੈਂ ਕਿੱਕਰੀ ਬਾਰਡਰ ਦੇ ਵਿੱਚ ਕੋਲੇ ਨਾਲ ਨਾ ਬੱਸੀ ਸਾਹ ਦਾ ਉਹ ਵੀ ਜੁਨੀਆ ਦੇ ਵਿੱਚ ਬਰਾਬਰ ਕੋਲੇ ਨਾਲ ਕੰਮ ਕਰਦੇ ਕਿ ਬਸਾ ਬਹੁਤ ਸਾਰੇ ਸਾਥੀ ਮੈਨੂੰ ਮਿਲ ਲਈ ਗਈ ਹੈ ਇੱਕ ਬੜੀ ਡਿਕਰੀ ਵਾਲੀ ਮੇਰੇ ਬਾਪਰੇ 6 ਵੀ ਲੈ ਰਹੇ ਨੇ ਉਹਦਾ ਪੁਰਾਣਾ ਉਹਦਾ ਮੈਨੂੰ ਦੇਖਿਆ ਹੈ ਸਰ ਇਹ ਹੁਣ ਨਵੇਂ ਵਾਰ ਮੈਨੇ ਬਾਣ ਤੋਂ ਬਾਅਦ ਉਹ ਮੇਰੇ ਮੇਰੇ ਭਰਾ ਹੋ ਕੇ ਦੀ ਖਰਤਾ ਛੋਟੀ ਸਰਕਾਰ ਹੀ ਇਹ ਧਰਨਾ ਚ ਹੀ ਬਣੀ ਆਦੀ ਪਰ ਹੁਣ ਧਰਨਾ ਲੈਣੇ ਨਾ ਕੀ ਜੱਦ ਕਰਦੇ ਗੱਲ ਤਾਂ ਸੁਣ ਲਓ ਸੁਣਾਉਂਦੇ ਨਹੀਂ ਜੀ ਉਹਦਾ ਪੁਰਾਣਾ ਰਿਕਾਰਡ ਦੱਸਣਾ ਮੈਂ ਗੱਲ ਤੁਹਾਨੂੰ ਦੱਸਣਾ ਬਣਦਾ ਉਹਦਾ ਵੀ ਸੁਣਨਾ ਹੀ ਕਈ ਵਾਰ ਜਿੱਥੇ ਬੰਦੀ ਵੀ ਨਵਾਂ ਬੰਦਾ ਸ਼ਾਮਿਲ ਹੋ ਜਾਂਦਾ ਪਾਰਟੀ ਵੀ ਨਵਾਂ ਕੰਮ ਕਰਦੇ ਨੇ ਪੜਵਧਿਕ ਰਹੇ ਨੇ ਪਹਿਲਾਂ ਦੀ ਸਰਕਾਰ ਕੀ ਕਰਕੇ ਗਈ ਇਹ ਦੱਸੂ ਨਾ ਤੇ ਫਿਰ ਗੱਲ ਦਾ ਪੂਰਾ ਪਤਾ ਨਹੀਂ ਲੱਗਦਾ ਫਿਰ ਮੈਂ ਤਾਂ ਦੱਸੂਗਾ ਦਸਤਾਰ ਨਾਲ ਜੇ ਮੈਨੂੰ ਜਵਾਬ ਲੈਣਾ ਕਰਨਾ ਦੱਸ ਜੇ ਐਸ ਕਰਕੇ ਮੈਂ ਥੋੜੇ ਨਾਲ ਹੀ ਰਿਹਾ ਅਸੀਂ ਡੱਲੇਵਾਰ ਸਾਹਿਬ ਦਾ ਬੜਾ ਸਤਕਾਰ ਕਰਦੇ ਹਾਂ ਠੀਕ ਹੈ ਦਿੱਲੀ ਨਾਲ ਸਾਡੀ ਲੜਾਈ ਹੈ ਜੀ ਦੀ ਵੀ ਹੈ ਜੀ ਮੋਦੀ ਜਾਣਬੁੱਝ ਕੇ ਸਾਨੂੰ ਫਰਾਸਮਟ ਕਰ ਰਿਹਾ ਜਿੰਨਾ ਉਹ ਕਿਸਾਨਾਂ ਨੂੰ ਤੰਗ ਕਰ ਰਿਹਾ ਉਠੀ ਪੰਜਾਬ ਸਰਕਾਰ ਦੀ ਇਕਨੋਮੀ ਨੂੰ ਵੀ ਠੱਠ ਛੱਟ ਮਾਰ ਰਿਹਾ ਤੁਸੀਂ ਆਵਾਜ਼ ਕਿਉਂ ਨਹੀਂ ਉਠਾਉਂਦੇ ਜੀ ਉਹੀ ਕਰਲ ਕਰਦਾ ਜੀ ਸੁਣੋ ਮਤਲਬ ਜਦੋਂ ਜਦੋਂ ਕੇਜ ਦੀ ਬਾਤ ਹੋ ਰਹੀ ਹੈ ਗਲਤ ਸੁਣੋ ਮੀਰ ਤੇਰਾ ਕਰਮ ਖੂਨ ਹੁਣ ਸੁਣੋ ਪਹਿਲਾਂ ਗ੍ਰੰਟੀ ਵਾਲੇ ਪਾਸੇ ਤੁਰਾਂਗੇ ਆਪਾਂ ਕੋਈ ਗੱਲ ਨਹੀਂ ਮਾਤਾ ਸੁਣ ਲਓ ਪਹਿਲਾਂ ਕੀ ਹੈ ਦੇਖੋ ਉਹੀ ਗੱਲ ਇਹ ਹੈ ਕਿ ਮੋਦੀ ਪੰਜਾਬ ਦਾ ਸਾਡਾ ਟੈਕਸ ਹੈ ਜਿਹੜਾ ਜਿਹੜਾ ਟੈਕਸ ਅਸੀਂ ਚੁੱਲ੍ਹੇ 'ਤੇ ਬਾਲਦੇ ਹਾਂ ਜਦੋਂ ਸੀਖ ਮਚਾਉਨੇ ਆ ਬਿਸਕਟ ਖਾਣੇ ਆ ਨੂਨ ਮੇਥੇ ਮਸਾਲੇ ਵਾਲੀ ਲਿਉਣੀ ਆ ਤੇ ਉਹਨਾਂ 'ਤੇ ਜਿਹੜਾ ਟੈਕਸ ਲੱਗਦਾ ਉਹ ਸਾਰਾ ਸੈਂਟਰ ਸਰਕਾਰ ਨੂੰ GST ਰੂਪ ਦੇ ਬੱਜਦਾ ਜਦੋਂ GST ਰੂਪ ਵਿੱਚ ਸੈਂਟਰ ਸਰਕਾਰ ਕੋਲੇ ਵਾ ਗਿਆ ਹੁਣੇ ਉਹ ਸਾਨੂੰ ਮੋੜ ਕੇ ਪੰਜਾਬ ਦੇ ਵਿਕਾਸ ਲਈ ਕੁਝ ਪਰਸੈਂਟ ਕੱਟ ਕੇ ਵਾਪਸ ਦੇਣਾ ਹੁੰਦਾ ਤੇ ਸਾਡੇ ਆਰਡੀਪ ਦੇ ਫੰਡ ਸਾਰਾ ਸੈਂਟਰ ਸਰਕਾਰ ਨੇ ਰੋਕ ਰੱਖੇ ਆ ਅਸੀਂ ਹੁਣ ਬਣੇ ਆ ਸਾਨੂੰ ਵੀ ਚਾਹ ਕੇ ਅਸੀਂ ਲੋਕਾਂ ਦੇ ਵਿਕਾਸ ਕਾਰਜ ਕਰੀਏ ਕੋਈ ਕੰਮ ਕਰੀਏ ਨਹੀਂ ਸਰ ਜੀ ਇਹ ਸਵਾਲ ਮੈਂ ਸਵਾਲ ਤੇ ਆਉਂਦਾ ਹੈ ਕਿ ਗੱਲ ਤੋਂ ਬੱਸ ਕੇ ਸਰ ਜੀ ਗੱਲ ਕਰਦੇ ਆਂ ਮੇਰੇ ਦਰਦ ਨਾਲਾਰੇ ਮੁੰਡੇ ਨੂੰ ਮੇਰੇ ਭਰਾ ਪਹਿਲਾਂ ਪਹਿਲਾਂ ਨਹੀਂ ਜਾਂਦਾ ਮੈਂ ਚੁੱਪ ਕਰ ਅਸੀਂ ਅਸੀਂ ਸੁਣਦੇ ਅਸੀਂ ਤੁਹਾਨੂੰ ਠਹਿ ਕੇ ਰਿਹਾ ਗੱਲ ਤਾਂ ਮਾਰੀ ਗੱਲ ਸਾਡੀ ਚੰਗੀ ਗੱਲ ਆ ਸਮਝੋ ਮੇਰੇ ਖਿਆਲ ਤਾਂ ਸਾਨੂੰ ਉਹ ਸਵਾਲ ਦਾ ਜਵਾਬ ਦੇ ਹੋ ਜੂਗੀ ਉਹ ਠਹਿ ਰਿਹਾ ਉਹ ਤੋਂ ਕਿੱਧਰ ਜਾਣਿਆ ਉਹ ਭਰਾ ਵਾ ਜਥੇਬੰਦੀ ਵਾਲੇ ਤੁਸੀਂ ਲੋਕ ਬਹੁਤ ਜਥੇਬੰਦੀ ਚ ਮੈਂ ਵੀ ਤੁਹਾਡੇ ਨਾਲ ਰਿਹਾ ਇੱਕ ਮਿੰਟ ਖੜਾ ਕਰ ਵੀ ਗੱਲ ਸੁਣ ਲੈ ਜੀ ਤੁਸੀਂ ਮੇਰੀ ਗੱਲ ਸੁਣੋ ਸਾਰਾ ਦਿਨ ਬੈਠੇ ਭਾਸ਼ਣ ਸੁਣੀ ਜਾਂਦੇ ਹੋ ਮੇਰੀ ਗੱਲ ਤਾਂ ਸੁਣ ਲੋ ਯਾਰ ਸੁਣੋ ਹੁਣ ਜਿਹੜਾ ਸੀਗੇ ਲੋਕਾਂ ਦੇ ਚੜਨਦੇ ਜਿਹੜਾ ਰਾਜ ਦੀ ਗੱਲ ਕਰਦੇ ਬੈਠੇ ਆ ਆਪਾਂ ਇੱਥੇ ਬੈਠੇ ਆ ਤੁਹਾਡਾ ਕੋਈ ਸਿਰ ਮਤ ਲਈ ਕੋਈ ਗੱਲ ਨਹੀਂ ਮੇਰੀ ਗੱਲ ਸੁਣੋ ਹੁਣ ਗੱਲ ਇਹ ਹੈ ਕਿ ਸੈਂਟਰ ਸਰਕਾਰ ਸਾਡਾ GST ਰੋਕੀ ਬੈਠਾ ਸਾਨੂੰ ਚਾਹੇ ਕਿ ਅਸੀਂ ਲੋਕਾਂ ਦੇ ਰੂਪ ਨਵੀਂ ਸਰਕਾਰ ਬਣੀਏ ਕਿ ਕੰਮ ਕਰੀਏ ਛੋਟੇ ਖਾਲ ਬਣਾਈਏ ਛੋਟੇ ਹਸਪਤਾਲ ਛੋਟੇ ਬੱਚਿਆਂ ਦੀ ਸਕੂਲਾਂ ਚੰਗੇ ਪ੍ਰਬੰਧ ਕਰੀਏ ਕਿਸਾਨਾਂ ਨੂੰ ਦਿੱਕਤਾਂ ਗਲੀਆਂ ਨਾਲੀਆਂ ਵਿਕਾਸ ਕਾਰਜ ਸੜਕਾਂ ਛੁੱਟੀਆਂ ਪਈਆਂ ਬਣਾਈਏ ਉਹਦਾ ਕੋਈ ਹੱਲ ਨਹੀਂ ਹੈ ਕਿਸਾਨੀ ਮਰ ਗਈ ਹੈ ਜਿਹੜਾ ਕਿਸਾਨੀ ਮਰ ਗਈ ਹੈ ਕੰਪਰੈਸਰਾਂ ਦੀਆਂ ਨਾਲੀਆਂ ਨਹੀਂ ਕਰਨੀਆਂ ਬੜਾ ਗਰੀਬ ਸੰਤਾ ਲੋਕ ਮੇਰੇ ਸਮੂਹਿਕ ਇਲਾਕਾ ਯਾਰ ਦੂਜੇ ਪਾਸੇ ਆਉਂਦੇ ਆਂ ਇਹਦਾ ਕਦੀ ਪੈਦਾ ਨਹੀਂ ਹੋਣਾ ਚੋਰੀ ਹੋਣੀਆਂ ਚਾਹੇ ਚੋਰੀ ਹੋਣਾ ਦੂਣ ਵਿੱਚ ਚੋਰੀ ਹੋ ਜਾਂਦੀ ਹੈ ਫਿਰ ਸੁਣ ਅਸੀਂ ਪਾਈਆਂ ਵੋਟਾਂ ਦੋ ਮਿੰਟ ਸੁਣ ਫਿਰ ਦੋ ਮਿੰਟ ਸੁਣਾ ਨਾ ਚੰਗੀ ਲੱਗੀ ਗੱਲ ਕੋਈ ਜੋ ਮਰਜ਼ੀ ਅਸੀਂ ਉਹ ਮੁੱਦੇ ਉੱਠੀ ਜਾ ਪਹਿਲਾਂ ਸੁਣਦਾ ਲੋ ਬਈ ਸੁਣਦਾ ਲੋ ਸੱਚ ਜਿਹੜਾ ਸੱਚ ਸੁਣਦਾ ਮਾਦਾ ਰੱਖੋ ਮੇਰੇ ਵੀਰ ਕਹਿੰਦਾ ਕਿ ਨਾ ਉਹ ਜੇ ਦਾ ਫਿਰ ਉੱਥੇ ਬੈਠੇ ਸੀਗਾ ਮੈਂ ਨਹੀਂ ਉਹ ਹੋਰਾਂ ਦੇ ਦੱਸ ਰਹੇ ਆ ਉਸਤਾ ਦਾ ਵੀ ਸਾਨੂੰ ਵੀ ਚਾਹ ਕਿ ਅਸੀਂ ਕੰਮ ਕਰੀਏ ਮੋਦੀ ਨੇ ਸਾਡਾ ਆਰਡੀਐਸ ਮਾਡਲ ਰੱਖਿਆ ਸਾਡੀ ਵੀ ਕੜਾਈ ਸੈਂਟਰ ਸਰਕਾਰ ਦੇ ਨਾਲ ਹੈ ਮੈਂ ਤੁਹਾਡੇ ਨਾਲ ਇਕੱਠੇ ਲੜਾਈ ਲੜਨ ਨੂੰ ਪਿਆ ਨਾ ਮੂਰੇ ਲੱਗਦਾ ਸਾਨੂੰ ਵੀ ਪਿਆਰ ਆਦਾ ਪਰ ਉਹ ਨਹੀਂ ਪੰਜਾਬ ਦਾ ਸਾਰਾ ਇੰਡਸਟਰੀ ਦਾ ਕੰਮ ਰੂਪਗਤ ਜਿਹਦੇ ਨਾਲ ਸਾਨੂੰ ਜਿਹੜਾ ਪੰਜਾਬ ਸਰਕਾਰ ਨੂੰ 1080 ਦਾ ਜਿਹਦੇ ਨਾਲ ਅਸੀਂ ਥੋੜਾ ਵਿਕਾਸ ਕਰ ਸੈਟਰ ਨੂੰ ਪੈਸਾ ਦਿੰਦਾ ਨਹੀਂ ਜਿਹਦੇ ਨਾਲ ਇਹ ਸਰਕਾਰ ਚਲਾ ਕੇ ਥੋੜੇ ਕੰਮ ਕਰ ਸਕੀਏ ਉਹ ਸਾਨੂੰ ਵਪਾਰ ਚੋਂ ਪੈਸਾ ਆਉਂਦਾ ਅਸੀਂ ਕਿੰਨਾ ਚਿਰ ਵਪਾਰ ਨੂੰ ਰੋਕੇ ਰੱਖਿਆ ਕਿ ਡੰਡੇ ਸਾਹਿਬ ਵਾਲ ਸਾਹਿਬ ਦੇ ਪਿੱਛੇ ਐਡੀ ਵੱਡੀ ਕੁਰਬਾਨੀ ਕਿ ਉਹ ਸੰਘਰਸ਼ ਦੇ ਬੈਠੇ ਉਹ ਮਰਨ ਵਰਤ ਰੱਖਿਆ ਪੰਜਾਬ ਦੇ ਲੋਕ ਨਹੀਂ ਜਾਗੇ ਨਹੀਂ ਗਏ ਉਹਨਾਂ ਦੇ ਪਿੱਛੇ ਜਾ ਕੇ ਖੜੇ ਸਰਕਾਰ ਦੇ ਮੰਤਰੀ ਤੱਕ ਜਾ ਕੇ ਉਹਨਾਂ ਕੋਲ ਉਹਨਾਂ ਦੇ ਹਾਲ ਚਾਲ ਪੁੱਛ ਕੇ ਆਏ ਨੇ ਬਹੁਤ سارے ਵੱਡੇ ਪੱਦਰ ਦੇ ਸਾਡੀ ਪੂਰੀ ਸਰਕਾਰ ਉੱਥੇ ਜਾ ਕੇ ਡੱਲੇ ਵਰਸਾ ਦੇ ਅਸੀਂ ਡੱਲੇ ਦਾ ਸਾਹਿਬ ਨੂੰ ਮਨ ਕਰਾਰੇ ਛੱਡ ਗਏ ਅਸੀਂ ਅਸੀਂ ਡੱਲੇਵਾਲ ਸਾਹਿਬ ਨੂੰ ਮੇਰੀ ਗੱਲ ਸੁਣ ਲੋ ਦੂਸਰੇ ਪਾਸੇ ਅਸੀਂ ਪੰਜਾਬ ਨੂੰ ਜਦੋਂ ਸਾਡਾ ਬੰਦਾ ਕਿੰਨਾ ਜੀ ਉੱਥੇ ਕਿੰਨਾ ਬੰਦਾ ਬੈਠਾ ਤੁਹਾਡਾ ਨਾ ਮਾਤਰ ਬੰਦਾ ਪੰਜਾਬ ਸਾਰਾ ਪੰਜਾਬ ਸਿਰਦਾ ਦੂਜੇ ਜਥੇਬੇਰੀਆਂ ਉਹ ਅੱਡਾ ਡੱਡ ਮੂੰਹ ਹੋਈ ਪਈ ਨਹੀਂ ਪੰਜਾਬ ਦਾ ਪੰਜਾਬ ਦਾ ਪੰਜਾਬ ਪੰਜਾਬ ਦਾ ਬੱਪਾ ਕੀ ਹੋਇਆ ਅਸੀਂ ਤੁਹਾਡੇ ਕੰਮ ਥੰਦੇ ਚਲਾਉਣ ਲਈ ਕੀ ਪੈਸਾ ਟੈਕਸਰ ਵਪਾਰ ਪੰਜਾਬ ਪਛੜਿਆ ਨਾ ਰਹੇ ਜੇ ਬੱਚਿਆਂ ਦੀ ਪੜ੍ਹਾਈ ਤੇ ਕੋਈ ਸੇਫ ਸਿਸਟਮ ਤੇ ਲੋਡੀਆਂ ਗਲੀਆਂ ਨਾਲੀਆਂ ਥੋੜੇ ਖੇਤੀ ਚ ਦੇਣ ਵਾਲੇ ਆਉਣ ਵਾਲੇ ਸਮੇਂ ਦੇ ਜਿਹੜੇ ਅਸੀਂ ਸਭ ਉਹਨੀਆਂ ਸਬਸਿਡੀਆਂ ਦੇਣੀਆਂ ਤੋਂ ਹੈਗੀਆਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨਾਂ ਨੂੰ ਜਿਹੜੀ ਅਸੀਂ ਸਹੂਲਤਾਂ ਦੇਣੀਆਂ ਨੇ ਉਹ ਸਹੂਲਤਾਂ ਤੋਂ ਅਸੀਂ ਬਾਝੇ ਨਾ ਰਹਿ ਜੀ ਪੰਜਾਬ ਆਗਮੀ ਦੀ ਰੱਖਾ ਸਮਾਗਮ ਨਾਲ ਰਹੇ ਜੀ ਖਾਹਰ ਵਾਲੇ ਸਪਾਈ ਦਾ ਸਮਲ ਕੋ ਜੇ ਠੀਕ ਹੈ ਅੱਜ ਕੀ ਸਿਲਵਾਰ ਕਰਕੇ ਜਾਈਏ ਬੋਲ ਜੀ ਤੇ ਨਾ ਲੈ ਭੈਣ ਮੇਰੀ ਇੱਕ ਗੱਲ ਸੁਣੀ ਹੁਣ ਮੈਂ ਚੁੱਪ ਕਰਦਾ ਮੇਰੀ ਭੈਣ ਕੋਈ ਤਾਂ ਨੌਜਵਾਨ ਇੱਕ ਮੇਰੀ ਗੱਲ ਸੁਣ ਇੱਕ ਮੇਰੀ ਗੱਲ ਸੁਣ ਇੱਕ ਗੱਲ ਸੁਣ ਦੇਖ ਇੱਕ ਗੱਲ ਨਾ ਤੂੰ ਨਾ ਸ਼ੈਂਪੂ ਸਭਾਲ ਜਿੰਨਾ ਸੌਲਾ ਸਹਿਮ ਤੱਕ ਤੂੰ ਕਹਿਨੀ ਮੇਰੀ ਭੈਣਾ ਜੇ ਮੈਂ ਤੁਰਿਆ ਫਿਰਦਾ ਹੁਣ ਵੋਟਾਂ ਵਾਸਤੇ ਜਮਾ ਇੱਕ ਨੇਤਾ ਆਉਂਦੀਆਂ ਵੋਟਾਂ ਵਾਸਤੇ ਤੁਰਦਾ ਜ ਕੋਈ ਦੋਰਿਆ ਨਹੀਂ ਪਰ ਮੈਂ 3 ਸਾਲ ਮੈਨੂੰ ਬਣੇ ਨੂੰ ਹੋ ਗਏ ਕੋਈ ਬੰਦਾ ਕਹਿ ਦੇ ਟਾਣਾ ਮੰਡੀ ਕੰਮ ਸ਼ੁਰੂ ਹੋਣ ਤੋਂ ਪਹਿਲਾਂ ਦਾਣਾ ਮੰਡੀ ਚ ਆਏ ਦਾਣਿਆਂ ਦੇ ਸਮੇਂ ਝੋਨੇ ਆਏ ਸਮੇਂ ਅਫਸਰਾਂ ਨੂੰ ਲੈ ਕੇ ਇੱਥੇ ਆ ਕੇ ਤੁਹਾਡੇ ਮਸਲੇ ਤੇਜੀ ਨਾਲ ਬਕਾ ਕੇ ਨਹੀਂ ਗਿਆ ਜਾਂ ਸ਼ੁਰੂ ਨਹੀਂ ਕਰਾਇਆ ਸਾਰੇ ਅਫਸਰਾਂ ਨੂੰ ਨਾਲ ਲੈ ਕੇ ਜ਼ਿਲ੍ਹੇਦਿਆਂ ਨੂੰ ਇੱਥੇ ਸਾਹਮਣੇ ਟੈਂਟ ਲਾ ਕੇ ਕੱਲੇ-ਕੱਲੇ ਪਿੰਡ ਦੇ ਸਾਥੀ ਦਾ ਬਜ਼ੁਰਗ ਦਾ ਕਿਸਾਨ ਦਾ ਮਜ਼ਦੂਰ ਦਾ ਮਸਲਾ ਸੁਣ ਕੇ ਬਹੁਤੇ ਹੱਲ ਕਰਾਈ ਆ ਬਹੁਤੀ ਨੂੰ ਹੋਈ ਹੋਣੀ ਮੈਂ ਮੰਨਦਾ ਫੋਟੋ ਬਾਦ ਦੇ ਵਿੱਚ ਥੋੜੇ ਹਰ ਪਿੰਡ ਦੇ ਵਿੱਚ ਪਤਾ ਨਹੀਂ ਕਿੰਨੇ ਵਾਰੀ ਇੱਕ ਵਾਰੀ ਇੱਕ ਪਹਿਲਾਂ ਆਇਆ ਏ ਇਦੋਂ ਪਹਿਲਾਂ ਤਿੰਨ ਵਾਰੀ ਮੈਂ ਆਪਣਾ ਨੂੰ ਲੈ ਕੇ ਆਇਆ ਮੈਂ ਕਲੀ ਵੋਟਾਂ ਵਾਸਤੇ ਨਹੀਂ ਫਿਰਦਾ ਮੈਨੂੰ ਇੱਕ ਬੋਝ ਆ ਮੇਰੇ ਸਿਰ ਤੇ ਵੀ ਤੁਸੀਂ ਮੈਨੂੰ ਵੋਟਾਂ ਪਾਈਆਂ ਮੈਂ ਤੁਹਾਡੇ ਲਈ ਕੁਝ ਕਰ ਜਾ ਮੈਂ ਕੁਝ ਕਰ ਜਾ ਤੁਹਾਡੇ ਲਈ ਕੋਈ ਕੰਮ ਕਰ ਜਾ ਥੋੜਾ ਰੋਸਾ ਆਪਦੇ ਖਾਸ ਮੇਰਾ ਅੱਜ ਕੰਮ ਹੈ ਕਿਸਾਨਾਂ ਦੇ ਸਰ ਸਰ ਇੱਕ ਦਿਨ ਮੈਂ ਵੀ ਕਿਸਾਨਾਂ ਦੀ ਇੱਕ ਵਾਰ ਸੁਣੋ ਮੇਰੀ ਗੱਲ ਸੁਣੋ ਉਹ ਮੇਰੇ ਵੀਰ ਗੱਲ ਸੁਣੋ ਬਹੁਤ ਪ੍ਰਹਰਿਆ ਇੱਕ ਮਰਦਾ ਨਾ ਹੈ ਇੱਕ ਮਰਦਾ ਹੈ ਇੱਕ ਮੇਰਾ ਉਹ ਮੇਰੇ ਵੀਰ ਸੁਣ ਸੁਣ ਕਿਲਾ ਕਉਂਦੀ ਸੀਗੀ ਅੱਗੇ ਕਿਹੜੇ ਲੋਕ ਕਰਨਾ ਲੱਗਦਾ ਵਰਨ ਅਫਸਰ ਖੜੇ ਆ ਕੋਲੇ ਭਰਾ ਮੇਰੇ ਆਹੀ ਤਾੜਾ ਮੰਡੀ ਚ ਖੜੇ ਆ ਇੱਥੇ ਪੀਣ ਵਾਲਾ ਪਾਣੀ ਨਹੀਂ ਹੁੰਦਾ ਸੀ ਹੁਣ ਆਰੋ ਵਾਲਾ ਪਾਣੀ ਆਉਂਦਾ ਜਿੱਦਾਂ ਮੈਂ ਬਣਿਆ ਇਹ ਤਾਂ ਪਹਿਲਾ ਹੈ ਪਾਣੀ ਪਿਆ ਹੁੰਦਾ ਸੀ ਲੜਕੇ ਵਾਲਾ ਸਰਾਤਾ ਨਹੀਂ ਛੱਡ ਜਾ ਔਰ ਕਿਥਾਣਾ ਮੈਂ ਤਾਂ ਮੇਰੇ ਪਾਸੇ ਟੱਪਦਾ ਕਰਦਾ ਤੁਸੀਂ ਕਹਿੰਦੇ ਵਪਾਰ ਸਾਡਾ ਰੋਕ ਗਿਆ ਉੱਥੇ ਉਹ ਰੋਕਾ ਕਿਨੇ ਲਾਈਆਂ ਸੀ ਜੀ ਅੱਗੇ ਪੈਸੇ ਤੁਸੀਂ ਕਿਹੜਾ ਜਾ ਸੀ ਦਿੱਲੀ ਨੂੰ ਜਾਂਦੇ ਕਿ ਉੱਥੇ ਰੋਕਾ ਕਿਨੇ ਲਾਈਆਂ ਸੀ ਸੈਂਟਰ ਦੇ ਵਿੱਚ ਸਰਕਾਰ ਮੋਦੀ ਦੀ ਹਰਿਆਣੇ 'ਚ ਵੀ ਮੋਦੀ ਦੀ ਸਰਕਾਰ ਮੇਰੀ ਗੱਲ ਸੁਣਦਾ ਹੁੰਦਾ ਹੈ ਇਹ ਤਾਂ ਪੰਜਾਬ ਤੇ ਛੋਟੇ ਘਰੇ ਬਣ ਕੇ ਆ ਕਿ ਉਹ ਡਾਂਗਾ ਮਾਰਦੇ ਪੌਨੀਆਂ ਮਾਰਦੇ ਤੁਸੀਂ ਇਹਨਾਂ ਨੂੰ ਗੁੱਡੂ ਬਣਾ ਰਹੇ ਹੋ ਸਾਡਾ ਹੀ ਰਹਿਣਾ ਮੇਰੀ ਗੱਲ ਸੁਣ ਲੈ ਸਾਡੇ ਕੱਲੇ ਬੰਦਾ 2 ਲੱਖ ਦਾ ਸਾਡਾ ਹੀ ਹੈ ਮੇਰੀ ਗੱਲ ਸੁਣ ਸਾਡੇ ਹੀ ਰਹੇਗਾ ਜਿੱਦੇ ਜਿੱਦੇ ਤੂੰ ਪ੍ਰੋਫੈਸਰ ਵੀ ਛੋੜਿਆ ਤੁਸੀਂ ਪ੍ਰੋਗਰਾਮ ਲਈ ਕੋ ਦਿੱਲੀ ਦਾ ਦਿੱਲੀ ਪੂਜ ਕਰਨ ਆਰ ਪਾਰ ਦੀ ਲੜਾਈ ਜੇ ਮੈਂ ਇਹ ਹਲਕੇ ਦਾ ਪੁੱਤ ਨਾ ਹੋਇਆ ਪਿੱਛੇ ਹਟ ਗਿਆ ਮੈਂ ਤੁਹਾਨੂੰ ਬਤਾ ਦੂੰਗਾ ਲੱਗੂ ਨਹੀਂ ਹੁਣ ਨਹੀਂ ਲੱਗੇ ਨਹੀਂ ਹਟਣਾ ਬਿੱਡੋ ਪਹਿਲਾਂ ਕਿੱਥੇ ਨਹੀਂ ਪਹਿਲਾਂ ਲੱਗੇ ਸਾਡੇ ਕੋਲ ਆਏਗਾ ਹੁਣ ਤੁਸੀਂ ਸਾਡੇ ਨਾਲ ਮੇਰੇ ਵੀਰ ਮੇਰੇ ਵੀਰ ਮੇਰੀ ਗੱਲ ਸੁਣੋ ਸਾਡੇ ਬਾਅਦ ਤੋਂ ਮੈਂ ਇੱਕ ਵਾਰੀ ਭਰਾ ਮੇਰੇ ਆਉਣਾ ਸੀ ਥੋੜੇ ਜੱਤੇ ਮਿਲਦੇ ਆਗੂਆਂ ਨੇ ਏ ਕਿਹਾ ਅਸੀਂ ਸ਼ਾਮ ਨੂੰ 5 ਵਜੇ ਪ੍ਰੋਗਰਾਮ ਬਣਾਵਾਂਗੇ ਪਹਿਲਾਂ ਨਾ ਜਿਹੜੀ ਮੇਰੇ ਕੋਲ ਸੀਐਡੀ ਰਿਪੋਰਟ ਹੈ ਔਰ ਮੈਂ ਮੈਂ ਚੰਡੀਗੜ੍ਹ ਜਾਣਾ ਸੀ ਮੈਂ ਚੰਡੀਗੜ੍ਹ ਜਾਣਾ ਸੀ ਮੈਂ ਥੋੜੇ ਕਰਕੇ 7 ਵਜੇ ਤੱਕ ਬੈਡਕ ਤੇ ਬੈਠਾ ਰਿਹਾ ਮੈਂ ਪੁੱਛਿਆ ਤਾਂ ਰਚ ਗਿਆ ਜੇ ਤਾਂ ਰਚ ਗਿਆ ਮਾਹ ਜੇ ਫਿਰ ਆਈ ਕਿਉਂ ਨਹੀਂ ਤੁਸੀਂ ਕਹਿੰਦੇ ਸੀ ਮਿਲ ਕੇ ਮੰਗ ਪੱਤਰ ਦੇਣਾ ਆਈ ਨਹੀਂ ਕੋਈ ਬਈ ਮੇਰੇ ਇੱਕ ਇੱਕ ਛਾਲ ਛੋਟੀ ਹੋਰ ਗੱਲ ਆ ਚੋ ਵਾਲਾ ਉਹ ਰੋਲਾ ਜੀ ਉੱਥੇ ਤੁਸੀਂ ਕਿੰਨੇ ਕਰ ਗਏ ਮੈਂ ਨਹੀਂ ਉਸ ਮਸਲੇ ਚ ਆਇਆ ਦੇਖੋ ਮੇਰਾ ਇਹ ਛੋਟਾ ਹਲਕਾ ਨਹੀਂ ਗਾਇਜੋ ਨਹੀਂ ਤਾਂ ਕੋਈ ਛੋਟਾ ਹਲਕਾ ਹੀ ਹੁੰਦੀ ਆ ਮੇਰੀ ਗੱਲ ਤਾਂ ਸੁਣੋ ਮੈਂ ਬਾਹਰ ਉੱਡੇ ਕੋਲ ਕੋਈ ਮੈਨਾ ਹੱਲ ਨਹੀਂ ਗਾ ਜੀ ਸਾਡੇ ਸਾਡੇ ਰਾਤ ਨੂੰ ਘਰ ਘਟਾ ਰਹਿਤਾ ਹੈ ਸਾਡੇ ਸਿਲੰਡਰ ਚੋਰੀ ਹੋਈਆਂ ਸਾਡੀਆਂ ਟਰਾਲੀ ਚੋਰੀ ਕੀਤੀਆਂ ਪੰਜਾਬ ਸਰਕਾਰ ਨੇ ਚੋਰੀਆਂ ਕੀਤੀਆਂ ਟਰਾਲੀਆਂ ਗੈਸੋ ਚੋਰੀ ਕੀਤੀ ਤੇ ਇਸੇ ਸੰਦੇ ਨਹੀਂ ਛੱਡੇ ਉੱਥੇ ਐਸੀ ਲਾਗੇ ਮੈਂ ਜੇ ਹਲਕੇ ਦੇ ਕਿਸੇ ਵੀ ਬੰਦੇ ਦਾ 1 ਰੁਪਿਆ ਜਾਂ ਗ੍ਰਾਂਟ ਕੀ ਖਾਤੀ ਹੋਵੇ प्रोग्राम तो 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 करो ਕਾਤਕ ਕੰਬਲ ਨਹੀਂ ਹੋਰ ਉਹਨਾਂ ਵੀ ਕਹਿ ਕੇ ਗਿਆ ਸੀ ਨਾ ਹਾਂ ਜੀ ਹਾਂ ਕਹਿੰਦਾ ਵੀ ਗਿਆ ਸੀ ਮੇਰੀ ਗੱਲ ਮੇਰੇ ਨੂੰ ਪਸੰਦ ਨਹੀਂ ਆਉਂਦੀ ਤੇ ਅੱਜ ਮੈਂ ਤੁਹਾਨੂੰ ਗੱਲ ਇੱਕ ਕਹਿੰਦਾ 500 ਬਣਾ ਮੈਨੂੰ ਅਪਰਖਾਨੀ ਬਸ ਖੜਿਆ ਜੀ ਨਾਲ ਖੜਿਆ ਸਰਪੰਚ ਇੱਕ ਮਿੰਟ ਮੇਰੀ ਗੱਲ ਤਾਂ ਸੁਣੋ ਮੇਰੀ ਗੱਲ ਤਾਂ ਸੁਣੋ ਮੇਰੀ ਗੱਲ ਤਾਂ ਸੁਣੋ ਵੀਰ ਕੋਈ ਮੇਰੀ ਗੱਲ ਤਾਂ ਸੁਣੋ ਵੀਰ ਮਾਰ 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 ਇੱਕ ਮਿੰਟ ਸੁਣ ਲੈ ਮੇਰੀ ਗੱਲ ਹੁਣ ਇੱਕ ਗੱਲ ਹੈ ਮੈਨੂੰ ਐਸੋ ਵੀ ਅੱਜ ਦਾ ਯਾਰ ਕਿਸਾਨੀ ਵਾਲੇ ਮਸਲੇ ਤੇ ਐ ਮੰਡੀ ਚ ਆਇਆ ਸਾਸ ਪਾਈ ਦੀ ਉਹ ਕੀ ਵਾਲੇ ਮਾਰਦੇ ਪੂਰੇ ਤੇ ਅੱਛਾ ਹੀ ਕੰਮ ਹੈ ਜਿੱਤੇ ਬੋਟਾ ਮੰਨੂ ਦੂਰੀ ਕਰ ਲਿਓ ਸਵਾਲ ਬੋਟਾ ਕਰ ਲਿਆ ਮੇਰੀ ਗੱਲ ਸੁਣਦਾ ਚਾਹ ਰ ਮੁੰਡਾ ਕਹਿੰਦਾ 15 ਮਿੰਟ ਬਾਅਦ ਪਤਾ ਲੱਗੇ ਕਰਨ ਕਿ ਰਾਤ ਕੱਟਦਾ ਆ ਇੱਕ ਮਿੰਟ ਖੜ ਜਾ ਇਹ ਇਧਾਨ ਤੋਂ ਕੱਟਿਆ ਰਾਤ ਆ ਕਰਕੇ ਕਰਕੇ ਰਾਤ ਕੱਟ ਕੇ ਅਧਕਾਰ ਸੀ ਜੀ ਉੱਥੇ ਵੀ ਆ ਜੰਟੇ ਤੇ ਬੈਠਾ ਆਡੀ ਰਾਤ ਕਰਾਉਂਦੇ ਆਂ ਉਹਨਾਂ ਦੇ ਅਕਾਊਂਟ ਤੋਂ ਥੋੜੀ ਸਰਕਾਰ ਤੋਂ ਹੋਰ ਆਜੀ ਟ੍ਰੈਲੀਆਂ ਹੱਦੀ ਚੋਰੀ ਕਰਕੇ ਲੈ ਗਈਆਂ ਕ੍ਰੈਕਟਰਾਂ ਦਾ ਚੋਰੀ ਕਰਕੇ ਲੈ ਗਈਆਂ ਸਰਕਾਰ ਆ ਉਹਦਾ ਬਕਾਸ਼ ਕੀ ਹੋਇਆ ਜੀ ਨਹੀਂ ਇੱਕ ਮਿੰਟ ਤੁਸੀਂ ਯਾਰ ਮੇਰੇ ਨਾਲ ਨਾ ਤੱਕ ਲੱਗਣਾ ਨੁਕਸਾਨ ਨਹੀਂ ਪਿੰਡ ਦਾ ਤੁਸੀਂ ਸਰਪਾਚ ਜੀ ਅਕੀਵਾ ਦੇ ਨੀਂ ਦੇ ਛੱਡਣੀ ਗੱਲ ਕਰਨੀ ਹੈ ਤੁਸੀਂ ਅਕੀਵਾ ਦੇ ਚੱਲ ਮੈਂ ਲੋਕਾਂ ਦੇ ਕੰਮ ਕਰਨੇ ਆ ਤੁਸੀਂ ਬਕਾਸ਼ ਦੇਣਾ मुाद मु